ਜਸਟਿਨ ਟਰੂਡੋ ਨੇ ਜ਼ਿਮਨੀ ਚੋਣ ਲਈ ਤਰੀਕ ਦਾ ਐਲਾਨ ਕਰ ਦਿੱਤਾ ਹੈ। ਤਿੰਨ ਥਾਵਾਂ ਦੇ ਉੱਤੇ ਲੋਕ ਸਭਾ ਸੀਟਾਂ ਦੇ ਲਈ ਜ਼ਿਮਨੀ ਚੋਣ 25 ਫਰਵਰੀ ਨੂੰ ਹੋਵੇਗੀ। ਓਨਟਾਰੀਓ, ਕਿਊਬੈਕ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤਿੰਨ ਲੋਕ ਸਭਾ ਸੀਟਾਂ ਦੇ ਲਈ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ 25 ਫਰਵਰੀ ਨੂੰ VOTING ਹੋਵੇਗੀ। ਤਰੀਕ ਦਾ ਐਲਾਨ ਹੋਣ ਤੋਂ ਬਾਅਦ ਬਰਨਬੀ ਸਾਊਥ ਵਿੱਚ Jagmeet Singh ਨੇ ਤਿਆਰੀ ਹੋਰ ਵੀ ਖਿੱਚ ਦਿੱਤੀ ਹੈ ਤੇ ਉਹਨਾਂ ਵੱਲੋਂ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਐਨਡੀਪੀ ਲੀਡਰ ਹੋਣ ਨਾਤੇ ਉਹਨਾਂ ਨੂੰ ਹਾਊਸ ਆਫ ਕਾਮਨਜ਼ ਵਿੱਚ ਜਾਣ ਦਾ ਮੌਕਾ ਦਿੱਤਾ ਜਾਵੇ। ਦੂਜੇ ਪਾਸੇ ਲਿਬਰਲ ਵੱਲੋਂ ਉਮੀਦਵਾਰ ਕਾਰਨ ਵਾਂਗ ਵੱਲੋਂ ਵੀ ਇਸ ਜ਼ਿਮਨੀ ਚੋਣ ਦੌਰਾਨ ਹੂੰਝਾ ਫੇਰੂ ਜਿੱਤ ਦੇ ਦਾਅਵੇ ਕੀਤੇ ਜਾ ਰਹੇ ਨੇ। ਕਾਮਾਗਾਟਾ ਮਾਰੂ ਜਹਾਜ਼ ਵਿੱਚ ਸਵਾਰ ਯਾਤਰੀਆਂ ਨਾਲ ਵਾਪਰੇ ਬਿਰਤਾਂਤ ਦੀ ਯਾਦ ਵਿੱਚ ਇਸ ਸਮੇਂ ਸਰੀ ਦਰਮਿਆਨ ਇੱਕ ਸਟਰੀਟ ਨੂੰ ਇਸ ਦਾ ਨਾਮ ਦੇਣ ਲਈ ਮੰਗ ਕੀਤੀ ਜਾ ਰਹੀ ਹੈ। ਇਹ ਮੰਗ ਰਾਜ ਤੂਰ ਨੇ ਕੀਤੀ ਹੈ, ਜਿਨ੍ਹਾਂ ਦੇ ਦਾਦਾ ਜੀ ਉਹਨਾਂ ਯਾਤਰੀਆਂ ਦੇ ਵਿੱਚ ਸ਼ਾਮਲ ਸਨ ਜਿਨ੍ਹਾਂ ਨੇ ਉਸ ਜਹਾਜ਼ ਵਿੱਚ ਸੰਘਰਸ਼ ਕੀਤਾ ਸੀ। ਰਾਜ ਤੂਰ ਮੁਤਾਬਕ ਉਹਨਾਂ ਯਾਤਰੀਆਂ ਦੀ ਸ਼ਹਾਦਤ ਨੂੰ ਮਾਣ ਬਖਸ਼ਣਾ ਚਾਹੀਦਾ ਹੈ। ਕਾਮਾਗਾਟਾ ਮਾਰੂ ਜਹਾਜ਼ ਨੂੰ ਕੈਨੇਡਾ ਦੀ ਬੰਦਰਗਾਹ ਤੋਂ 23 ਮਈ 1914 ਵਿੱਚ ਵਾਪਸ ਭੇਜਿਆ ਗਿਆ ਸੀ, ਜਿਸ ਵਿੱਚ 376 ਯਾਤਰੀ ਸਵਾਰ ਸਨ। ਇਹਨਾਂ ਵਿੱਚੋਂ 20 ਸ਼ਹੀਦ ਹੋ ਗਏ ਸੀ ਤੇ ਰਾਜ ਤੂਰ ਦੇ ਦਾਦਾ ਜੀ ਸਮੇਤ ਹੋਰਾਂ ਨੂੰ ਜੇਲ੍ਹ ਹੋ ਗਈ ਸੀ। ਐਰੀਜ਼ੋਨਾ ਦੇ ਇੱਕ ਹਸਪਤਾਲ ਵਿੱਚ 10 ਸਾਲ ਤੋਂ ਕੋਮਾ ਵਿੱਚ ਪਈ ਔਰਤ ਵੱਲੋਂ ਬੱਚੇ ਨੂੰ ਜਨਮ ਦਿੱਤੇ ਜਾਣ ਤੋਂ ਬਾਅਦ ਮਾਮਲਾ ਕਾਫੀ ਭਖ ਗਿਆ ਹੈ। ਪੁਲਿਸ ਦਾ ਮੰਨਣਾ ਹੈ ਕਿ ਕੋਮਾ ਵਿੱਚ ਪਈ ਔਰਤ ਦੇ ਨਾਲ ਸ਼ੋਸ਼ਣ ਹੋਇਆ ਹੈ, ਜਿਸ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੇ ਹਰ ਇੱਕ ਪੁਰਸ਼ ਕਰਮਚਾਰੀ ਦਾ DNA test ਕਰੇਗੀ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਇਸ ਘਿਨਾਉਣੀ ਹਰਕਤ ਨੂੰ ਕਿਸ ਨੇ ਅੰਜਾਮ ਦਿੱਤਾ ਹੈ। ਬੱਚੇ ਦਾ ਜਨਮ 29 ਦਸੰਬਰ 2018 ਨੂੰ ਹੋਇਆ ਸੀ। ਜਿਹੜੇ ਕਰਮਚਾਰੀ ਆਪਣੇ DNA sample ਦੇਣ ਲਈ ਤਿਆਰ ਨਹੀਂ ਸਨ, ਉਹਨਾਂ ਲਈ ਜਾਂਚ ਟੀਮ ਨੇ ਅਦਾਲਤੀ ਹੁਕਮ ਕਢਵਾਏ ਨੇ। ਜਾਂਚ ਟੀਮ ਨੇ ਇਹ ਸਾਫ਼ ਨਹੀਂ ਕੀਤਾ ਹੈ ਕਿ ਔਰਤ ਨੂੰ ਹਸਪਤਾਲ ਵਿੱਚ ਜੋ ਵੀ ਮਿਲਣ ਲਈ ਆਉਂਦਾ ਸੀ, ਉਹਨਾਂ ਦੇ DNA sample ਲਏ ਗਏ ਹਨ ਜਾਂ ਨਹੀਂ, ਪਰ ਇਸ ਦੀ ਜਾਂਚ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ। ਸਰੀ ਪੁਲਿਸ ਨੇ ਲੋਅਰ ਮੇਨਲੈਂਡ ਗੈਂਗ ਹਿੰਸਾ ਨਾਲ ਸੰਬੰਧੀ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਨੌਜਵਾਨ punjabi ਹਨ, ਜਿਨ੍ਹਾਂ ਦੀ ਪਛਾਣ 19 ਸਾਲਾ ਗੁਰਮੀਤ ਮਠਾੜੂ ਤੇ 21 ਸਾਲਾ ਅਨਹਦ ਵਿਰਕ ਵਜੋਂ ਹੋਈ ਹੈ। 25 ਅਕਤੂਬਰ 2018 ਨੂੰ ਸਰੀ RCMP gang enforcement team ਵੱਲੋਂ ਲੋਅਰ ਮੇਨਲੈਂਡ ਵਿੱਚ ਗੈਂਗ ਹਿੰਸਾ ਨਾਲ ਜੁੜੇ ਵਿਅਕਤੀਆਂ ਦੀ ਜਾਂਚ ਕੀਤੀ ਜਾ ਰਹੀ ਸੀ। ਇਸ ਦੌਰਾਨ ਇਹਨਾਂ ਦੋ ਨੌਜਵਾਨਾਂ ਦੀ ਗੱਡੀ ਰੋਕ ਕੇ ਵੀ ਪੁਲਿਸ ਨੇ ਜਦੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਦੋਵੇਂ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਤੇ ਹੁਣ ਨਵੇਂ ਸਾਲ ਦੇ ਵਿੱਚ ਇਹਨਾਂ ਦੋਵਾਂ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਨਾਮ ਪੁਲਿਸ ਨੇ ਖਾਸ ਤੌਰ ਤੇ ਜਨਤਕ ਕਰਦੇ ਹੋਏ ਕਿਹਾ ਕਿ ਇਹਨਾਂ ਦੋਵਾਂ ਦੇ ਉੱਤੇ ਦੋ ਦੋ ਚਾਰਜ ਲਗਾਏ ਗਏ ਨੇ।